ਸਮਾਂ ਸੀ ਸੰਨ 1705 ਦਾ। ਅਨੰਦਪੁਰ ਸਾਹਿਬ ਦਾ ਕਿਲ੍ਹਾ, ਜਿੱਥੇ ਪਰਖ ਹੋ ਰਹੀ ਸੀ ਸਿਦਕ ਦੀ, ਸਬਰ ਦੀ ਤੇ ਕੁਰਬਾਨੀ ਦੀ। ਮਹੀਨਿਆਂ ਦਾ ਘੇਰਾ, ਅੰਨ ਪਾਣੀ ਖਤਮ ਤੇ ਮੌਤ ਸਿਰ ਤੇ ਨੱਚ ਰਹੀ ਸੀ। ਭੁੱਖ ਇਨਸਾਨ ਨੂੰ ਕਮਜ਼ੋਰ ਕਰ ਦਿੰਦੀ ਏ ਤੇ ਉਸ ਰਾਤ ਕੁਝ ਹੌਸਲੇ ਟੁੱਟ ਗਏ। 40 ਸਿੰਘ, ਜੋ ਕਦੇ ਗੁਰੂ ਦੇ ਲਾਡਲੇ ਸਨ, ਅੱਜ ਹਾਲਾਤਾਂ ਅੱਗੇ ਹਾਰ ਗਏ। ਉਹਨਾਂ ਨੇ ਕਲਮ ਚੁੱਕੀ ਤੇ ਇੱਕ ਕਾਗਜ਼ ਤੇ ਉਹ ਲਿਖ ਦਿੱਤਾ ਜਿਸ ਨੇ ਇਤਿਹਾਸ ਦੇ ਸੀਨੇ ਤੇ ਇੱਕ ਜ਼ਖਮ ਕਰ ਦਿੱਤਾ। ਬੇਦਾਵਾ, ਅੱਜ ਤੋਂ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਉਹ ਘਰ ਪਰਤੇ, ਪਰ ਅੱਗੇ ਸਵਾਗਤ ਹਾਰਾਂ ਨਾਲ ਨਹੀਂ, ਫਿਟਕਾਰਾਂ ਨਾਲ ਹੋਇਆ। ਮਾਝੇ ਦੀ ਸ਼ੇਰਨੀ ਮਾਈ ਭਾਗੋ ਦੀ ਲਲਕਾਰ ਨੇ ਸੁੱਤੀ ਹੋਈ ਗੈਰਤ ਜਗਾ ਦਿੱਤੀ। ਉਹਨਾਂ ਨੇ ਵੰਗਾਰਿਆ, ਜੇ ਗੁਰੂ ਨਾਲ ਨਹੀਂ ਖੜ੍ਹ ਸਕਦੇ ਤਾਂ ਚੂੜੀਆਂ ਪਾ ਲਓ ਤੇ ਘਰ ਬੈਠੋ। ਇਹ ਬੋਲ ਕਲੇਜੇ ਚੀਰ ਗਏ ਤੇ ਭੁੱਲੇ ਹੋਏ ਪੰਛੀ ਵਾਪਸ ਆਪਣੇ ਆਲ੍ਹਣੇ ਵੱਲ ਉੱਡ ਪਏ। ਖਿਦਰਾਣੇ ਦੀ ਢਾਬ, ਜਿੱਥੇ ਪਾਣੀ ਦੀ ਇੱਕ ਬੂੰਦ ਲਈ ਤਰਸਦੇ ਮੁਗਲ ਵਜ਼ੀਰ ਖਾਨ ਦੀ ਅਗਵਾਈ ਵਿੱਚ ਚੜ੍ਹ ਆਏ ਸੀ। ਪਰ ਅੱਜ ਉਹਨਾਂ ਦਾ ਸਾਹਮਣਾ ਉਹਨਾਂ ਸਿੰਘਾਂ ਨਾਲ ਸੀ ਜੋ ਜਿਉਣ ਲਈ ਨਹੀਂ, ਸਗੋਂ ਆਪਣੀ ਭੁੱਲ ਬਖਸ਼ਾਉਣ ਲਈ ਮਰਨ ਆਏ ਸੀ। ਰੇਤ ਤਪ ਰਹੀ ਸੀ, ਤਲਵਾਰਾਂ ਖੜਕ ਰਹੀਆਂ ਸੀ ਤੇ ਟਿੱਬੀ ਤੋਂ ਦਸਮੇਸ਼ ਪਿਤਾ ਦੇ ਤੀਰ ਵੈਰੀਆਂ ਦੀਆਂ ਛਾਤੀਆਂ ਵਿੰਨ੍ਹ ਰਹੇ ਸੀ। ਜੰਗ ਖਤਮ ਹੋਈ। ਸੂਰਜ ਡੁੱਬ ਰਿਹਾ ਸੀ। ਕਲਗੀਧਰ ਪਾਤਸ਼ਾਹ ਰਣਭੂਮੀ ਵਿੱਚ ਆਏ। ਹਰ ਸ਼ਹੀਦ ਨੂੰ ਆਪਣੀ ਗੋਦ ਵਿੱਚ ਲੈ ਕੇ ਪਿਆਰ ਦਿੱਤਾ। ਜਦੋਂ ਵਾਰੀ ਆਈ ਜਥੇਦਾਰ ਮਹਾਂ ਸਿੰਘ ਦੀ, ਤਾਂ ਗੁਰੂ ਜੀ ਨੇ ਪੁੱਛਿਆ, ਮਹਾਂ ਸਿੰਘਾ, ਮੰਗ ਕੀ ਮੰਗਦਾ ਹੈ? ਆਖਰੀ ਸਾਹਾਂ ਤੇ ਪਏ ਮਹਾਂ ਸਿੰਘ ਨੇ ਰਾਜ ਨਹੀਂ ਮੰਗਿਆ, ਮੁਕਤੀ ਨਹੀਂ ਮੰਗੀ। ਉਸਨੇ ਕਿਹਾ, ਪਾਤਸ਼ਾਹ, ਜੇ ਤੁੱਠੇ ਹੋ ਤਾਂ ਉਹ ਬੇਦਾਵਾ ਪਾੜ ਦਿਓ, ਸਾਡੀ ਟੁੱਟੀ ਗੰਢ ਦਿਓ। ਸਤਿਗੁਰਾਂ ਨੇ ਕਮਰ ਕੱਸਾ ਖੋਲ੍ਹਿਆ, ਬੇਦਾਵਾ ਕੱਢਿਆ ਤੇ ਪਾੜ ਕੇ ਹਵਾ ਵਿੱਚ ਉਡਾ ਦਿੱਤਾ। ਉਸ ਦਿਨ ਸਿਰਫ ਕਾਗਜ਼ ਨਹੀਂ ਪਾਟਿਆ, ਉਸ ਦਿਨ ਗੁਰੂ ਤੇ ਸਿੱਖ ਦਾ ਰਿਸ਼ਤਾ ਅਮਰ ਹੋ ਗਿਆ। ਉਹ ਧਰਤੀ ਜੋ ਕਦੇ ਪਾਣੀ ਖੁਣੋਂ ਸੁੱਕੀ ਸੀ, ਅੱਜ ਸ੍ਰੀ ਮੁਕਤਸਰ ਸਾਹਿਬ ਕਹਾਉਂਦੀ ਏ, ਜਿੱਥੇ 40 ਮੁਕਤਿਆਂ ਨੇ ਸਾਬਿਤ ਕਰ ਦਿੱਤਾ ਕਿ ਸਿੱਖ ਟੁੱਟ ਸਕਦਾ ਹੈ, ਮਰ ਸਕਦਾ ਹੈ, ਪਰ ਆਪਣੇ ਗੁਰੂ ਤੋਂ ਵੱਖ ਨਹੀਂ ਹੋ ਸਕਦਾ, ਪਰ ਆਪਣੇ ਗੁਰੂ ਤੋਂ ਵੱਖ ਨਹੀਂ ਹੋ ਸਕਦਾ।